ਸੋ ਸਾਨੂੰ ਦੋਸਤੋ ਤੁਹਾਨੂੰ ਸਾਰਾ ਦਿਖਾਵਾਂਗੇ ਆਪਾਂ ਚਾਈਨੀਜ਼ ਟੈਂਪਲ। ਤੇ ਅੱਜ ਇਹਨਾਂ ਦਾ Chinese New Year ਹੈਗਾ, ਸੋ ਉਹਦੇ ਕਰਕੇ ਆਪਾਂ ਆਏ ਅੱਜ ਚਾਈਨੀਜ਼ ਟੈਂਪਲ ਦੇਖਣ। ਤੁਹਾਨੂੰ ਸਾਰੇ ਦੇ ਦਰਸ਼ਨ ਕਰਾਵਾਂਗੇ ਆਪਾਂ, ਜੁੜੇ ਰਹੋ ਸਾਡੇ ਨਾਲ। ਸੋ ਬਹੁਤ ਟੂਰਿਸਟ ਆਉਂਦੇ ਨੇ ਘੁੰਮਣ ਫਿਰਨ, ਦੇਖ ਸਕਦੇ ਹੋ ਕਿੰਨੇ ਸੋਹਣੇ ਘਰ ਨੇ ਇੱਥੇ। ਤੇ ਆਹ ਦੇਖੋ ਚਰਚਾਂ ਜ਼ਿਆਦਾ ਨੇ ਕਿਉਂਕਿ ਇੱਧਰ ਗੋਰੇ ਬਹੁਤ ਰਹਿੰਦੇ ਨੇ। ਦੇਖੋ ਚੈੱਕ ਕਰੋ ਜੀਸਸ ਚਰਚ, ਬਹੁਤ ਸੋਹਣੀ ਲੁੱਕ ਹੈ ਜੀ। ਆਓ ਦੇਖੋ ਸਾਰੇ ਗੋਰੀ ਗੋਰੇ ਨੇ ਇੱਥੇ ਜਿੰਨੇ ਰਹਿੰਦੇ ਨੇਗੇ। ਬਹੁਤ ਟੂਰਿਸਟ ਆ ਰਹੇ ਨੇ। ਗੁੱਡ ਲੱਕਿੰਗ ਸੋ ਇਹ ਹੋਟਲ ਆ, ਉਹ ਸਾਹਮਣੇ ਆ ਦੋਸਤੋ, ਪੈਦਲ ਜਾਣਾ ਪੈ ਰਿਹਾ ਆਪਾਂ ਨੂੰ। ਬਹੁਤ ਸੋਹਣਾ ਲੱਗ ਰਿਹਾ ਟੈਂਪਲ। ਸੋ ਦੋਸਤੋ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਮੁਲਕ ਆ ਰਿਹਾ ਗਾ ਤੁਸੀਂ, ਤੇ ਸਾਰੇ ਟੈਂਪਲ 'ਚ ਜਾ ਰਹੇ ਨੇ ਮੱਥਾ ਟੇਕਣ ਵਾਸਤੇ। ਟੈਂਪਲ ਉਹ ਸਾਹਮਣੇ ਆ, ਸੋ ਇਹ ਸਾਰੇ ਲੋਕ ਜਾਣਗੇ ਉੱਥੇ ਮੱਥਾ ਟੇਕਣ। ਸੋ ਆਪਾਂ ਅੱਗੇ ਚੱਲ ਕੇ ਤੁਹਾਨੂੰ ਸਾਰਾ ਦਿਖਾਵਾਂਗੇ ਸਿਸਟਮ ਦੋਸਤੋ। ਦੇਖੋ ਕਿੰਨੀ ਰੌਣਕ ਲੱਗੀ ਹੋਈ ਆ, ਓਏ ਹੋਏ ਹੋਏ, ਬਹੁਤ ਉੱਚੀ ਆ ਉਹ। ਆਹ ਦੇਖੋ ਰੈਸਟੋਰੈਂਟ ਆ, ਵਾਹ ਜੀ ਵਾਹ। ਆਹ ਦੇਖੋ ਖਾਣ ਪੀਣ ਚੱਲਦਾ ਇਹਨਾਂ ਦਾ।
ਸੋ ਦੋਸਤੋ, ਬਹੁਤ ਇਕੱਠ ਹੋਇਆ ਪਿਆ ਇੱਥੇ। ਆਪਾਂ ਉਹ ਦੇਖੋ ਸਾਹਮਣੇ ਟੈਂਪਲ, ਉਹ ਉੱਪਰ ਚੱਲਦੇ ਹਾਂ ਆਪਾਂ, ਤੁਹਾਨੂੰ ਦਿਖਾਵਾਂਗੇ। ਆਹ ਦੇਖੋ, ਆ ਗਿਆ ਆਪਣੇ ਯੂਟਿਊਬਰ।
ਜਦੋਂ ਅਸੀਂ ਉਹਨੂੰ ਇੱਥੇ ਲੱਭਾਂ, ਅਸੀਂ ਲੱਭਾਂ ਦੇ ਆਈਏ ਤਾਂ ਸਾਲਾ ਪਹਿਲਾਂ ਇੱਥੇ ਆ ਕੇ ਖਲੋਤਾ ਸੀ।
ਸੋ ਇਦਾਂ ਲੋਕ ਇੱਥੇ ਆਉਂਦੇ ਨੇ ਇਕੱਠ ਕਰਕੇ ਦੋਸਤੋ ਟੈਂਪਲ ਦੇਖਣ। ਤੁਸੀਂ ਦੇਖ ਸਕਦੇ ਹੋਗੇ, ਬਹੁਤ ਲੋਕ ਇੱਥੇ ਆਉਂਦੇ ਨੇਗੇ,
ਸਾਰੀ ਸੰਗਤਾਂ ਵੱਲ ਵੇਖਣ ਦੇ।
ਬਹੁਤ ਇਕੱਠ ਹੋਇਆ ਪਿਆ ਗਾ। ਉਹ ਦੇਖੋ, ਜਿਹੜੇ ਮੂਰਤਾਂ ਬਣਾਈਆਂ ਪਈਆਂ ਨੇ ਨਾ, ਇਹਨਾਂ ਦੇ ਬਾਬੇ ਬੂਬੇ ਨੇ ਇਹ ਮੈਨੂੰ ਲੱਗਦਾ। ਸੋ ਬਹੁਤ ਟੂਰਿਸਟ ਆਉਂਦੇ ਨੇ ਘੁੰਮਣ ਫਿਰਨ ਇੱਥੇ। ਵਾਹ ਜੀ ਵਾਹ,
ਇੱਕ ਮਿੰਟ।
ਬਹੁਤ ਸੋਹਣਾ ਯਾਰ ਟੈਂਪਲ। ਉਹ ਦੇਖੋ ਦੋਸਤੋ, ਵਾਹ ਜੀ ਵਾਹ, ਆਹ ਦੇਖੋ ਇਹਨਾਂ ਦੇ ਸਾਰੇ ਬਾਬੇ ਨੇ ਇਹ, ਤੇ ਤੁਸੀਂ ਦੇਖ ਸਕਦੇ ਹੋ ਬਹੁਤ ਵੱਡਾ ਯਾਰ ਇਹ ਟੈਂਪਲ, ਬਹੁਤ ਜ਼ਿਆਦਾ ਵੱਡਾ। ਸੋ ਬਹੁਤ ਜ਼ਿਆਦਾ ਪੂਜਦੇ ਨੇ ਇਹ ਲੋਕ।
ਆਹ ਬੂਦਾ ਸਾਹਮਣੇ ਆਹ ਜਿਹੜਾ ਉਹ।
ਵਾਹ ਜੀ ਵਾਹ, ਦੇਖੋ ਦੋਸਤੋ ਸਜਾਵਟ ਕੀਤੀ ਪਈ ਯਾਰ, ਸਿਰਾ ਲਾਈ ਪਿਆ ਗੱਲਬਾਤ। ਸੋ ਹੁਣ ਆਪਾਂ ਚੱਲਦੇ ਹਾਂ ਉੱਪਰ, ਕਾਫੀ ਉੱਚੀ ਜਾਣਾ ਪੈਣਾ ਪੌੜੀਆਂ ਚੜ੍ਹ ਕੇ। ਦੇਖੋ ਗੋਰੇ, ਬਹੁਤ ਟੂਰਿਸਟ ਆਉਂਦੇ ਨੇ ਇੱਥੇ ਘੁੰਮਣ ਫਿਰਨ। ਉਹ ਸਾਹਮਣੇ ਤੁਹਾਨੂੰ ਦੀਂਹਦਾ ਹੋਣਾ, ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਪਈ ਆ। ਉਹ ਹੋਇਆ ਦੇਖੋ, ਇੱਥੇ ਮੈਨੂੰ ਲੱਗਦਾ ਪਾਣੀ ਆਉਂਦਾ ਹੋਣਾ ਉੱਪਰੋਂ ਪਹਾੜੀ ਤੋਂ। ਚੱਲੇ ਜੀ ਉੱਪਰ, ਹੋ ਗਈਆਂ ਸਟਾਰਟ ਪੌੜੀਆਂ ਦੋਸਤੋ। ਇੱਥੋਂ ਕਿਲੋਮੀਟਰ ਜਾਣਾ ਏ ਉੱਪਰ। ਵਾਓ, ਬਹੁਤ ਸੋਹਣਾ ਯਾਰ। ਆਹ ਦੇਖੋ ਪਾਣੀ, ਵਾਹ ਯਾਰ। ਆਹ ਦੇਖੋ ਇਧਰ ਪੁਲ ਬਣਾਇਆ ਪਿਆ ਦੋਸਤੋ, ਬਹੁਤ ਸੋਹਣਾ ਯਾਰ। ਆਹ ਦੇਖੋ ਨੀਚੇ, ਵਾਓ, ਸੋ ਬਿਊਟੀਫੁਲ। ਗੋਰੇ ਬਹੁਤ ਇੱਥੇ ਆਉਂਦੇ ਨੇ ਘੁੰਮਣ ਫਿਰਨ, ਦੇਖਣ ਇਹਨੂੰ। ਦੇਖੋ ਕਿੰਨਾ ਇਕੱਠ ਆ। ਉਹ ਉੱਥੇ ਉੱਪਰ ਜਾਣਾ ਆਪਾਂ, ਦੇਖਦੇ ਹਾਂ ਕਿੰਨਾ ਟਾਈਮ ਲੱਗਦਾ। ਦੇਖੋ ਬਹੁਤ ਟੂਰਿਸਟ ਇੱਥੇ ਇੰਜੋਏ ਕਰਨ ਆਉਂਦੇ ਨੇ। ਹੁਣ ਆਪਾਂ ਉੱਪਰ ਜਾ ਕੇ ਦਿਖਾਉਣੇ ਆ ਤੁਹਾਨੂੰ ਰੌਣਕ ਮੇਲਾ। ਕਿੱਦਾਂ ਮੁੰਡਿਆ, ਵਧੀਆ ਲੱਗ ਰਿਹਾ? ਇਹ ਤਾਂ ਮੈਨੂੰ ਨੈਣਾ ਦੇਵੀ ਵਾਲੀ ਫੀਲਿੰਗ ਆ ਰਹੀ ਹੈਗੀ, ਏਦਾਂ ਉੱਪਰ ਜਾਂਦੇ ਹੁੰਦੇ ਸੀ ਮੱਥਾ ਟੇਕਣ। ਥੱਕ ਗਿਆ ਪ੍ਰਿੰਸ ਨੂੰ ਧੱਕਾ ਲਾਉਣਾ ਪੈਣਾ ਲੱਗਦਾ। ਖੜ ਜਾ ਤੇਰੇ ਪ੍ਰਿੰਸ, ਮੈਂ ਧੱਕਾ ਲਾਉਣਾ ਤੈਨੂੰ। ਛਿੱਤਰ ਨਾ ਖਵਾ ਦੀ ਭਰਾਵਾ। ਓਏ
ਆਉਂਦਿਆਂ ਭਲਾ ਕੇ ਮੈਂ ਕੀ ਕਰਨਾ ਆਉਂਦਿਆਂ, ਬਸ ਉਲਟੀਆਂ ਮਾਰ ਦੇਣਾ।
ਦੇਖ ਸਕਦੇ ਹੋ ਦੋਸਤੋ, ਬਹੁਤ ਇੰਜੋਇਮੈਂਟ ਹੋ ਰਿਹਾ ਹੈਗਾ। ਆਪਾਂ ਜਾ ਰਹੇ ਹਾਂ ਉੱਪਰ।
ਲਓ ਵੀ ਦੋਸਤੋ, ਹੋ ਗਈਆਂ ਪੌੜੀਆਂ ਸ਼ੁਰੂ ਇੱਥੋਂ। ਹੁਣ ਆਪਾਂ ਚੱਲਦੇ ਹਾਂ ਉੱਪਰਲੀ ਸਾਈਡ। ਬਹੁਤ ਉੱਚੀ ਆ।
ਓਏ ਹੋਏ ਹੋਏ, ਆ ਗਏ, ਆ ਗਏ, ਲਾਗੇ ਨੇੜੇ। ਦੇਖੋ ਪੌੜੀਆਂ ਨੇ ਉਹ ਤਾਂ ਲੋਕ ਚੜ੍ਹ ਕੇ ਆਉਂਦੇ ਉੱਪਰ। ਵਾਹ।
ਕਿਉਂ ਸਾਜਨ ਫੋਟੋ ਬੜੀ ਘੈਂਟ ਆਉਣੀ ਆ।
ਝੂਠ ਨਾ ਬੋਲਿਓ, ਥੱਕੇ ਕਿ ਨਹੀਂ?
ਵੀਰ ਜੀ ਆ
ਤੂੰ ਦੱਸ, ਤੂੰ ਦੱਸ।
ਨਾ ਬਾਈ। ਵੀਰ ਜੀ ਤੱਕ ਗਏ।
ਆ ਦੇਖੇ ਨੂੰ ਧੱਕਾ ਲਾ ਕੇ ਲਿਆਉਣਾ ਪਿਆ। ਓਏ ਹੋਏ, ਆ ਗਏ ਪਰ ਉੱਪਰ ਬੜਾ ਸੋਹਣੀ। ਦੇਖੋ ਕਿੰਨਾ ਟੂਰਿਸਟ ਤੇ ਲਾ ਰਹੇ ਨੇ ਲੋਕ ਮੱਥਾ ਮੱਥਾ ਟੇਕਣ, ਸੋ ਪ੍ਰੇ ਕਰਨ। ਦੇਖੋ ਕਿੰਨਾ ਟੂਰਿਸਟ ਤੇ ਲਾ ਰਹੇ ਨੇ ਲੋਕ ਮੱਥਾ ਮੱਥਾ ਟੇਕਣ, ਸੋ ਪ੍ਰੇ ਕਰਨ। ਪਰ ਰੌਣਕ ਬੜੀ ਲੱਗੀ ਵੀ ਆ। ਕਰਨੇ ਕਿਵੇਂ ਲੱਗਿਆ? ਹੈਂ? ਆ ਗਏ ਆ ਉੱਪਰ ਦੋਸਤੋ। ਸੋ ਹੁਣ ਆਪਾਂ ਤੁਹਾਨੂੰ ਦਿਖਾਉਣਾ, ਉਹ ਆ ਗਿਆ ਸਾਹਮਣੇ ਟੈਂਪਲ। ਵਾਹ ਜੀ ਵਾਹ, ਬਹੁਤ ਸੋਹਣਾ ਮਾਹੌਲ ਆ ਯਾਰ ਇੱਥੇ, ਇੰਨਾ ਜੀ ਲੱਗਦਾ। ਦੇਖੋ ਕਿੰਨਾ ਲੋਕ ਆ ਰਹੇ ਨੇ। ਵਾਓ ਯਾਰ, ਓ ਮਾਈ ਗॉड, ਲਾਈਕ ਵਾਓ। ਕਿੱਦਾਂ ਲੱਗ ਰਿਹਾ ਇਹ ਟੈਂਪਲ? ਬੜਾ ਸੋਹਣਾ ਲੱਗ ਰਿਹਾ ਹਨਾ ਯਾਰ, ਕਿੰਨੀ ਗੱਲਬਾਤ ਹੈਗੀ, ਬਹੁਤ ਸੋਹਣਾ ਲੱਗ ਰਿਹਾ,
ਦੇ ਦਿਲ ਸੈੱਟ ਕਰਦੇ ਨੱਪ ਨੱਪ ਕੇ ਤੂੰ
ਬਹੁਤ ਸੋਹਣਾ ਲੱਗ ਰਿਹਾ ਯਾਰ, ਬਹੁਤ ਜੀ ਲੱਗਿਆ ਇੱਥੇ ਆ ਕੇ। ਕਿੱਦਾਂ ਫੀਲ ਹੋਇਆ ਕਰਨੇ ਆ ਕੇ? ਵਧੀਆ ਲੱਗ ਰਿਹਾ ਹਨਾ? ਬੜਾ ਸੋਹਣਾ ਯਾਰ। ਦੇਖੋ ਇੱਕ ਵਾਰੀ ਤੁਸੀਂ, ਬੜਾ ਗਰਮੀ ਆ ਗਈ ਉੱਪਰ ਚੜ੍ਹਦੇ ਕਿਲੋਮੀਟਰ।
ਪਸੀਨੇ ਨਾਲ ਭਰ ਗਿਆ ਸਾਰਾ।
ਬਾਕੀ ਸਹੀ ਆ।
ਬਹੁਤ ਫਿਰਨੀ ਹੈ।
ਓ ਹੋ ਹੋ, ਬੜਾ ਸੋਹਣਾ ਯਾਰ। ਸੋ ਹੁਣ ਆਪਾਂ ਚੱਲਦੇ ਹਾਂ ਅੱਗੇ ਦੋਸਤੋ। ਦੇਖੋ ਸਾਰੇ ਲੋਕ ਇੱਥੇ ਫੋਟੋਆਂ ਕਰਾਉਂਦੇ ਨੇ।
ਸੋ ਵੀਰ ਤੋਂ ਫੋਟੋਆਂ ਕਰਾ ਰਹੇ ਹਾਂ ਆਪਾਂ।
ਫੋਨ ਫੜ ਲਾ, ਲੈ ਕੇ ਨਾ
ਬਣਾ ਸਾਧਨ ਹੁਣ ਬੜੀ ਵਧੀਆ,
ਸੋ
ਭੱਜ।
ਹੁਣ ਬੜੀ ਵਧੀਆ ਬਣਨੀ ਹੋਈ।
ਫੋਟੋਆਂ ਕਰਾ ਕੇ ਹਟਿਆ ਦੋਸਤੋ, thank you. ਸੋ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਰੌਣਕ ਲੱਗੀ ਪਈ ਆ।
ਓਕੇ, thank you ਬਾਈ। ਪੰਜਾਬੀ
ਓਏ ਹੋ ਹੋ, ਵਾਓ ਯਾਰ, ਬਹੁਤ ਸੋਹਣਾ ਗਾ। ਦੇਖੋ ਲੋਕ ਘੁੰਮਦੇ ਫਿਰਦੇ ਨੇਗੇ ਦੋਸਤੋ, ਬਹੁਤ ਟੂਰਿਸਟ ਆਉਂਦੇ ਨੇ ਇੱਥੇ।
ਨਹੀਂ ਸਾਨੂੰ ਖਤਰਾ ਚੀਜ਼
ਉਹ ਫੋਨ ਦੇ ਸਾਲਿਆ ਗਰੀਬਾ,
ਬਹੁਤ
ਫੋਨ ਲੈ ਕੇ ਭੱਜ ਗਿਆ ਏ।
ਕਿੰਨੀ ਸੋਹਣੀ ਲਾਈਟਿੰਗ ਕੀਤੀ ਵੀ ਇਹ ਦੇਖੋ ਤੁਸੀਂ।
ਉਹ ਜਾਣਦੇ ਉਹਨੂੰ, ਛੋਟੇ ਬੰਦੇ ਨੇ ਲਿਆਉਣਾ ਵੀਡੀਓ 'ਚ।
ਵਾਹ ਜੀ ਵਾਹ,
ਸੇੜੀ ਆਪਣਾ ਹੀ ਸਾਲਾ ਐਡਾ ਸਿਰ ਤੇਰਾ।
ਉਹ ਮੁਕੇ ਉਧਰ ਚੱਲ ਜਾਣਾ। ਖਤਰਾ ਚੀਨ ਤੋਂ।
ਦੇਖੋ।
ਸੈਲਫੀ ਸਟਿੱਕ ਜੀ ਦੀ ਡੱਬਾ।
ਆ ਕੀ ਖੁਸ਼ੀਆਂ।
ਓਏ ਹੋਏ ਹੋਏ, ਧੱਕਾ ਲਾ, ਧੱਕਾ ਲਾਓ।
ਸਪੋਰਟ ਰੱਖੋ ਪਿੱਛੇ ਸਾਲਿਓ।
ਸਪੋਰਟ ਰੱਖੀ ਵੀ ਆ ਪੂਰੀ।
ਇੱਧਰ
ਸੈਲਫੀ ਸਟਿੱਕ ਜੀ ਝੰਡੇ ਲਿਆਉਣੇ ਚਾਹੀਦੇ ਸੀ ਨਾਲ।
ਇੱਧਰ ਜਾਣਾ। ਦੇਖ ਤੂੰ ਮਾਮਾ, ਕਿੰਨੀ ਸੋਹਣੀ ਲਾਈਟਿੰਗ ਦੀਂਦੀ ਹੈਗੀ।
ਸਾਲਾ ਓਏ, ਸਨੈਪਚੈਟ ਬਣਾ ਕੇ ਕਲੋਲ ਜੀ ਵਾਲੀ ਇੱਥੇ ਜਿੱਥੇ ਪੌੜੀ ਚੜ੍ਹਦੇ ਹੋਏ ਨਾ, ਉੱਥੇ ਮੂਹਰਲਾ ਕੈਮਰਾ ਖੋਲ ਕੇ।
ਆਹੋ, ਘੈਂਟ ਜੀ ਬਣਾ ਕਰਨੇ।
ਜ਼ੋਰ ਸੇ ਬੋਲੋ।
ਓਏ ਹੋਏ ਹੋਏ,
ਉਹ ਸਾਲਾ ਆ ਕੀ ਹੋ ਆ ਕੀ ਹੋ
ਆਹ ਦੇਖ ਤੂੰ ਰੋਂ, ਕੋਈ ਸਪੋਰਟ ਹੈ ਨਹੀਂ ਤਾਂ ਬੰਦਾ ਹਿੱਲਿਆ ਹੋਵੇ। ਪੂਰਾ ਸ਼ਹਿਰ ਦੀਂਦਾ ਇੱਥੋਂ ਦੇਖੋ।
ਓਏ ਤੇ ਤੇਰਾ ਤੋਂ ਬਾਹਲਾ ਦਿੰਦਾ ਉਹ ਸਾਲਾ ਨਾ
ਸੋ ਦੋਸਤੋ ਇੱਧਰ ਕਰ, ਜਿੱਥੇ ਆਪਾਂ ਇਸ ਟਾਈਮ ਖੜੇ ਆ, ਇਹ ਸਭ ਤੋਂ ਵੱਡਾ ਟੈਂਪਲ ਆ, ਚਾਈਨੀਜ਼ ਟੈਂਪਲ।
ਕਰਨਾ ਐਦਾਂ ਖਿੱਚੀ ਵਿੱਚ।
ਸੋ ਤੁਸੀਂ ਪਿੱਛੇ ਦੇਖ ਸਕਦੇ ਹੋ ਪਹਾੜੀ ਤੇ ਹੈ, ਪੂਰਾ ਸ਼ਹਿਰ ਦੀਂਦਾ ਇੱਥੋਂ, ਪਨਾਂਗ ਆਈਲੈਂਡ।
ਉਹ ਬਹੁਤ ਦਿਖਾਣਾ ਟੋਪ ਓਏ, ਟੋਪ ਓਏ।
ਸੋ ਆਓ ਦੁਨੀਆ, ਜੇ ਤੁਸੀਂ ਦੁਨੀਆ ਘੁੰਮਣੀ ਹੈਗੀ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੋਲੋ ਕਰ ਲਓ। Thank you. ਤੁਸੀਂ ਦੋਸਤੋ ਇਹ ਦੇਖੋ ਕਿੰਨਾ ਕੁ ਰੁਪਈਆ ਲਾਇਆ ਹੋਣਾ ਇਹ ਡੈਕੋਰੇਸ਼ਨ ਕਰਨ ਤੇ। ਇੰਨੀ ਜ਼ਿਆਦਾ ਲਾਈਟਿੰਗ ਲਾਈ ਪਈ ਆ ਨਾ, ਸੋਚ ਵੀ ਨਹੀਂ ਸਕਦੇ ਆਪਾਂ। ਬਹੁਤ ਸੋਹਣਾ ਲੱਗਦਾ ਯਾਰ। ਇੱਕ ਗੱਲ ਹੋਰ, ਇੱਥੋਂ ਪੂਰਾ ਸ਼ਹਿਰ ਦੀਂਦਾ, ਦੇਖ ਸਕਦੇ ਹੋ। ਉਹ ਪਹਾੜੀਆਂ ਨੇ ਜਿਨ੍ਹਾਂ ਤੇ ਲਾਈਟ ਦੀਂਦੀ ਨਾ, ਪਹਾੜੀਆਂ ਨੇ ਉੱਚੀਆਂ ਉੱਚੀਆਂ। ਇਹ ਸਾਰੀਆਂ ਦੇਖੋ ਪਹਾੜੀਆਂ, ਪੂਰਾ ਸ਼ਹਿਰ ਇੱਥੇ। ਤੇ ਆ ਸਾਹਮਣੇ ਆਪਣਾ ਟੈਂਪਲ ਆ ਗਿਆ, ਕਿੰਨਾ ਸੋਹਣਾ ਲੱਗਦਾ। ਆਹ ਦੇਖੋ ਸਿੰਗਾਪੁਰ ਦਾ ਚਿੰਨ੍ਹ ਆ ਦੋਸਤੋ। ਇਹ ਹਰ ਚਾਈਨੀਜ਼ ਟੈਂਪਲ ਤੇ ਤੁਹਾਨੂੰ ਇਦਾਂ ਦਾ ਮਿਲ ਜੂਗਾ। ਬਾਹਲਾ ਸੋਹਣਾ ਯਾਰ ਮਾਹੌਲ। ਦੇਖੋ ਅੱਗੇ ਨੀਚੇ ਜਿੱਥੋਂ ਆਪਾਂ ਆਏ ਆ ਨਾ, ਲੋਕ ਤੁਰਦੇ ਫਿਰਦੇ ਨੇ। ਬਾਹਲਾ ਸੋਹਣਾ ਲੱਗਦਾ ਯਾਰ।
ਇੱਧਰ
ਸੋ ਹੁਣ ਆਪਾਂ ਚੱਲਦੇ ਹਾਂ ਅੱਗੇ ਦੋਸਤੋ, ਤੁਹਾਨੂੰ ਉੱਪਰ ਜਾ ਕੇ ਹੋਰ ਦਿਖਾਉਣੇ ਆ।
ਆ ਤੂੰ ਹੀ ਡਿੱਗਣ ਲੱਗਾ ਫਿਰ।
ਓਏ ਸਹੀ ਹੈ, ਸਹੀ ਹੈ।
ਆਲਾ ਮੈਨੂੰ ਫਸਾਤਾ ਯੂ ਤੈਨੂੰ ਕਿਦਾਂ ਦਾ ਫਸਾਉਂਦੇ।
ਓਏ ਹੋਏ, ਲਾਈਟਿੰਗ ਕਰਨੇ, ਕਿੰਨੀ ਸੋਹਣੀ ਲੱਗਦੀ ਹੈ ਲਾਈਟਿੰਗ।
ਕੋਣੀ ਸੱਬਲਿਆ ਜਾਣਾ।
ਉਹ ਕਿੱਥੇ ਆ ਉਹਦਾ ਅਸਲੀ, ਉਹ ਅਸਲੀ ਡੋਰ ਕਿੱਥੇ ਆ ਉਹਦਾ?
ਭਰਾਵਾ ਉੱਤਰ ਜਾ ਪਹਿਲਾਂ, ਡੇਗਣਾ ਨਹੀਂ। ਪੌੜੀਆਂ ਬਣੀਆਂ ਨਹੀਂ ਆ, ਉਹ ਉੱਥੇ ਜਾਣਾ ਈ।
ਸਹੀ ਗੱਲ ਈ। ਉਹਦਾ ਉੱਪਰਲੀ ਸਾਈਡ ਸਾਨੂੰ ਲੱਭੀ ਨਹੀਂ, ਹੁਣ ਅਸੀਂ ਮੁੜ ਆਏ, ਉਹ ਉਧਰਲੀ ਸਾਈਡ ਜਾਣਾ ਪੈਣਾ ਮੈਨੂੰ ਲੱਗਦਾ। ਹਾਂ।